ਇਹ ਇਲੈਕਸ਼ਨਸ ਤੇ ਅਸੀਂ ਦੇਖਦੇ ਆ ਕਿ ਜੇ ਕੋਈ ਕਿਹੜਾ ਉਮੀਦਵਾਰ ਅਸੀਂ ਅਸੀਂ ਦੰਦੇ ਉਹਨੂੰ ਸਾਰੇ ਵੀਰੇ ਸਵੀਕਾਰ ਕਰਦੇ ਅਸੀਂ ਤੇ ਕਹਿੰਦੇ ਕਿ ਸਾਰਿਆਂ ਨੂੰ ਜਿਹੜੇ ਆਪਣੀ ਉਥੇ ਕੌਮਿਕ ਪੱਧਰ ਤੇ ਆਪਾਂ ਸਾਰਿਆਂ ਨੂੰ ਇਕੱਠੇ ਹੋ ਕੇ ਲੜਨੀ ਚਾਹੀਦੀ ਆ ਇਸ ਕਰਕੇ ਅਸੀਂ ਤੇ ਸਾਰਿਆਂ ਕੋਈ ਜੰਨੀਆਂ ਵੀ ਪੰਥਕ ਜੱਥੇਬੰਦੀਆਂ ਜੋ ਵੀ ਸਾਰੇ ਉਥੇ ਸਾਰਿਆਂ ਦਾ ਸਹਿਯੋਗ ਚਾਹੁੰਦੇ ਆ ਦੇਸ਼ ਹੈ ਹਾਂ ਜੀ ਦੇਸ਼ ਤੇ ਸੰਦੀਪ ਸਿੰਘ ਸਨੀ ਉਮੀਦਵਾਰ ਆ ਕਾਗਿਲ ਵਾਲ ਪੰਜਾਬ ਉਹ ਹੋਊਗਾ ਕਿ ਸਾਡੇ ਤੋਂ ਉਹ ਨੂੰ ਲਾ ਕਰ ਇਹਦੇ ਚੀਜ਼ ਜੀ ਅਸੀਂ ਉਹਨਾਂ ਦੇ ਪਰਿਵਾਰ ਨੂੰ ਇਹ ਬੇਨਤੀ ਕਰਾਂਗੇ ਬਾਕੀ ਉਹਦੇ ਪਰਿਵਾਰ ਨੇ ਫੈਸਲਾ ਕਰਨਾ ਹੈ ਕਿ ਉਹ ਠੀਕ ਹੈ ਕਿ ਸਾਡੀ ਪਾਰਟੀ ਵੱਲੋਂ ਆਉਂਦੇ ਆ ਕਿ ਜੇ ਉਹ ਇਵਨ ਕੇ ਆਜ਼ਾਦ ਵੀ ਰੜਦੇ ਆ ਅਸੀਂ ਅਸੀਂ ਅੱਜ ਅਸੀਂ ਪੂਰਨ ਤੌਰ ਤੇ ਉਹਨੂੰ ਬਸ ਸਮਝਾਤਾ ਜਾਂਦਾ ਤੇ ਫਿਰ ਉਹ ਦੂਸਰਾ ਤੜਾ ਕਹਿੰਦਾ ਨਹੀਂ ਹੈ ਦੇ ਚਲੋ ਇਹ ਤੇ ਠੀਕ ਹੈ ਉਹਨਾਂ ਦੀ ਮਰਜ਼ੀ ਦੀ ਗੱਲ ਹੈ ਸਾਡੀ ਬੇਨਤੀ ਆ ਜੇ ਉਹਨਾਂ ਦੇ ਪਰਿਵਾਰ ਨੇ ਫੈਸਲਾ ਕਰਨਾ ਕਿ ਉਹਨਾਂ ਇਲیکشن ਲੜਨੀ ਆ ਨਹੀਂ ਲੜਨੀ ਉਹਨਾਂ ਨੇ ਕਿਸੇ ਇੱਕ ਪਾਰਟੀ ਉਨੋਂ ਲੜਨੀ ਆ ਆਜ਼ਾਦ ਲੜਨੀ ਆ ਅਸੀਂ ਪਹਿਲ ਉਹਨਾਂ ਨੂੰ ਦਵਾਂਗੇ ਬਾਕੀ ਫੈਸਲਾ ਉਹਨਾਂ ਦੇ ਉੱਪਰ ਨਹੀਂ ਅਸੀਂ ਤੇ ਕਹਿੰਦੇ ਆ ਕਿ ਜਿਹੜੇ ਜਿਹੜੇ ਜਿਨ੍ਹਾਂ ਨੂੰ ਪੰਥਨਕਾਰ ਚੁੱਕਾ ਪੰਜਾਬ ਦੇ ਲੋਕ ਅਨਕਾਰ ਚੁੱਕੇ ਉਹਨਾਂ ਨੂੰ ਪਿੱਛੇ ਢਾਹ ਕੇ ਜਿਹੜੇ ਕੋਈ ਨਵੇਂ ਲੋਕ ਜਿਹੜੇ ਪੰਥ ਦੀ ਸਿਰਜਤਾ ਜਿਨ੍ਹਾਂ ਨੇ ਉਹ ਪੰਜਾਬ ਪ੍ਰਸਤ ਹੋਣਾ ਤੇ ਪੰਥ ਪ੍ਰਸਤ ਹੋਣ ਜਿਹੜੇ ਧਰਤੀ ਦੀ ਪਹਿਰੇਦਾਰੀ ਕਰ ਸਕਦੇ ਹੋਣ ਉਹ ਉਹ ਲੋਕ ਜੇ ਹੋਣ ਕਿ ਅਸੀਂ ਉਹਨਾਂ ਦੇ ਜਿਹੜੇ ਸਾਰਿਆਂ ਦੇ ਸਵਾਗਤ ਕਰਦੇ ਹਾਂ ਇਹ ਇਹ ਪਿਛਲੇ 15 ਤਰੀਕ ਨੂੰ ਉਹਨਾਂ ਦੇ ਮਾਤਾ ਜੀ ਮਿਲ ਕੇ ਆਏ ਸੀਗੇ ਤੇ ਅਸੀਂ ਤੇ ਵੈਸੇ ਜਿਹੜੇ ਤੁਹਾਨੂੰ ਸਰਕਾਰ ਨੂੰ ਪਹਿਲਾਂ ਵੀ ਅਸੀਂ ਜਿਹੜਾ ਉਹਨਾਂ ਦੇ ਪ੍ਰੋਲ ਵਾਸਤੇ ਵੀ ਲਿਖ ਕੇ ਦਿੱਤਾ ਸੀ ਤੇ ਉਹ ਵੀ ਚਿੰਤਤ ਆ ਉਹਨਾਂ ਨੇ ਉਥੋਂ ਵੀ ਹੁਣ ਪਾਰਲੀਮੈਂਟ ਨੂੰ ਲਿਖੀ ਕਿ ਮੇਰੇ ਇਲਾਕੇ ਚ ਬਹੁਤ ਵੱਡੇ ਪੱਧਰ ਤੇ ਹਲਾਂ ਦਾ ਨੁਕਸਾਨ ਕੀਤਾ ਇਸ ਕਰਕੇ ਉਹਦੇ ਵਾਸਤੇ ਕੋਈ ਵੱਡੇ ਪੱਧਰ ਤੇ ਕੋਈ ਰਾਤ ਪੈਕੇਜ ਦਿੱਤਾ ਜਾਣਾ ਚਾਹੀਦਾ ਬਾਕੀ ਅਸੀਂ ਇਹ ਚਾਹੁੰਦੇ ਸੀ ਕਿ ਉਹ ਬਾਹਰ ਆਉਂਦੇ ਤੇ ਲੋਕਾਂ ਦੇ ਜੋ ਜੋ ਵੀ ਇੱਥੇ ਦਾ ਜਿੰਨਾ ਨੁਕਸਾਨ ਹੋਇਆ ਉਹਦਾ ਪੂਰੇ ਪੂਰਨ ਤੌਰ ਤੇ ਆਪਣੇ ਅੱਖਾਂ ਨਾਲ ਦੇਖ ਕੇ ਉਹ ਆਗਰੀ ਵਾਜਿਆ ਉਹ ਇੰਟਰਨੈਸ਼ਨਲ ਪੱਧਰ ਤੇ ਜਾਂ ਪਾਰਲੀਮੈਂਟ 'ਚ ਸੈਂਟਰ ਤੇ ਅੱਗੇ ਰੱਖ ਦੇ ਕੇ ਵੱਧ ਤੋਂ ਵੱਧ ਜਿਹੜਾ ਉਹਨਾਂ ਦੇ ਨੁਕਸਾਨ ਦੀ ਪਰਪਾਈ ਕੀਤੀ ਜਾ ਸਕੇ ਜੀ ਕੋਈ ਪੈਸਾ ਇੱਥੇ ਕੁੰਡਿਆ ਗਿਆ ਕਿ ਨਹੀਂ ਜਿਹੜਾ ਉਹ ਨੇ ਉਹਨਾਂ ਦੇ ਅਕਾਲੀਪੋਟੇ ਚੋਂ ਜੋ ਦੀ ਕੋਈ ਵੀ 1 ਰੁਪਇਆ ਵੀ ਨਾ ਅਜੇ ਤੱਕ ਦਿੱਤਾ ਗਿਆ ਤੇ ਨਾ ਅਜੇ ਕੋਈ ਅਸੀਂ ਉਹਦੇ ਉਹਦੇ ਬਾਰੇ ਚ ਵੀ ਇਹ ਲਿਖਿਆ ਸੀ ਇਹਦੇ ਬਾਰੇ ਚ ਕਿ ਉਹ ਰਿਜ ਕੀਤਾ ਜਾਣਾ ਚਾਹੀਦਾ ਉਹ ਸਾਰੀਆਂ ਚੀਜ਼ਾਂ ਉਹਨਾਂ ਨੇ ਰਿਜੈਕਟ ਕਰ ਦਿੱਤੀਆਂ ਕਾਲੀ ਦਲ ਪਾਦਲ ਦੇ ਵਿਰੁੱਧ ਜਿਹੜਾ ਨਵਾਂ ਕਾਲੀ ਦਲ ਪਣਿਆ ਉਹਦੇ ਨਾਲ ਲੇਵਾ ਹੋ ਸਕਦਾ ਹੈ ਜੀ ਕੰਗਰਸ ਵਾਸ ਪੰਜਾਬ ਦਾ ਉਹਨਾਂ ਨੇ ਸਭ ਨਹੀਂ ਨਹੀਂ ਅਜੇ ਫੇਰ ਉਹਨਾਂ ਦੀ ਕੋਈ ਰਲੇਮੇ ਵਾਲੀ ਕੋਈ ਗੱਲ ਨਹੀਂ ਕੀ ਇਹ ਰਲੇਵਾ ਕਿ ਅਕਾਲੀ ਦਲ ਜਿਹੜਾ ਵਾਰਿਸ ਪੰਜਾਬ ਆ ਉਹ ਆਪਣੇ ਤੌਰ ਤੇ ਪੂਰਨ ਤੌਰ ਤੇ ਪੂਰੇ ਪੰਜਾਬ ਚ ਆਪਣੇ ਆਪ ਨੂੰ ਇਕਜੁੱਟ ਕਰ ਰਿਹਾ ਵਿਸਤਾਰ ਕਰ ਰਿਹਾ ਆਪਣਾ ਆਉਣ ਵਾਲੇ ਸਮੇਂ ਚ ਜੇ ਕੋਈ ਕੌਮ ਦੇ ਹਿੱਤਾਂ ਨੂੰ ਮੁੱਖ ਰੱਖ ਕੇ ਕੋਈ ਕੋਈ ਸਾਂਝੇ ਤੌਰ ਤੇ ਚੋਣ ਲੜਨੀ ਪੈਂਦੀ ਆ ਜਾਂ ਕੋਈ ਕਰਨੀ ਪੈਂਦੀ ਆ ਤੇ ਅਸੀਂ ਜਿਹੜੀਆਂ ਜਿਹੜੀਆਂ ਪੰਥਕ ਬੁੱਧੀਆਂ ਤੇ ਕੋਈ ਮਤਲਬ ਆਪਸੀ ਜਿਹੜੀਆਂ ਵਿਚਾਰਧਾਰਾ ਵਾਲੀਆਂ ਪਾਰਟੀਆਂ ਉਹਨਾਂ ਨਾਲ ਹੋ ਸਕਦੀ ਹੈ ਆਪ ਤੇ ਆ ਰਹੇ ਜੀ ਨਾ ਕੋਈ ਮੁਸਤਾਲ ਹੋਇਆ ਪੰਜਾਬ ਸਰਕਾਰ ਦਾ ਕੀ ਸਮਝੋ ਕਿੱਥੇ ਖੜੀ ਕਿੰਨਾ ਲੋਕਾਂ ਦੇ ਕੋਲ ਆਏ ਇਹ ਮੇਰਾ ਖਿਆਲ ਹੈ ਕਿ ਉਹ ਤੇ ਪੰਜਾਬ ਦੇ ਲੋਕ ਜਾਂ ਹੜਪ੍ਰਭਾਵਤ ਲੋਕ ਹੀ ਸਭ ਤੋਂ ਵੱਧ ਆ ਸਕਦੇ ਕਿ ਪੰਜਾਬ ਸਰਕਾਰ ਨੇ ਉੱਥੇ ਕੀ ਕੀਤਾ ਲੇਕਿਨ ਬਾਕੀ ਜਿਹੜੀਆਂ ਸਾਡੇ ਜੱਥੇਬੰਦੀ ਨੇ ਹੋਰ ਜਿਹੜੀਆਂ ਸਮਾਜਿਕ ਜੱਥੇਬੰਦੀਆਂ ਸੀ ਉਹਨਾਂ ਨੇ ਬਹੁਤ ਵੱਡਾ ਲੋਕਾਂ ਨੂੰ ਪੰਜਾਬ ਦੇ ਲੋਕਾਂ ਨੇ ਦੂਜੇ ਲੋਕਾਂ ਨੇ ਤੇ ਬਹੁਤ ਵੱਡਾ ਸਹਿਯੋਗ ਦਿੱਤਾ ਉਹਨਾਂ ਦੀ ਬਹੁਤ ਵੱਡੇ ਪੱਤਰ ਤੇ ਬਾਹ ਫੜੀ ਸਾ ਤੇ ਪਰ ਮੇਰਾ ਖਿਆਲ ਪੰਜਾਬ ਸਰਕਾਰ ਜਿਹੜੀ ਹੈ ਕਿ ਖਾਲੀ ਐਲਾਨ ਹੀ ਕਰਦੀ ਰਹੀ ਤੇ ਹੁਣ ਵੀ ਮੇਰਾ ਖਿਆਲ ਹੈ ਕਿ ਦੋ ਦਿਨ ਦਾ ਸੈਸ਼ਨ ਸੀ ਲੋਕਾਂ ਨੂੰ ਉਮੀਦ ਸੀ ਕਿ ਜੋ ਹੜ੍ਹ ਪ੍ਰਭਾਵ ਹਾੜਾਂ ਦੇ ਆਧਾਰਤੀ ਇਹ ਸੈਸ਼ਨ ਰੱਖਿਆ ਗਿਆ ਤੇ ਦੇਖੋ ਲੋਕਾਂ ਨੂੰ ਕਾਫੀ ਰੀਲੀਫ ਮਿਲੂਗੀ ਉਹਨਾਂ ਲੋਕਾਂ ਦੀ ਕੋਈ ਗੱਲ ਹੋਊਗੀ ਪਰ ਉੱਥੇ ਵੀ ਜੋ ਕੁਝ ਵਾਪਰਿਆ ਉਹ ਆਪਸੀ ਮੇਉ ਮੇਨੀ ਹੋ ਕੇ ਇੱਕ ਦੂਜੇ ਦੀਆਂ ਬਸ ਉਹ ਗੱਲਾਂ ਕਰਕੇ ਖਤਮ ਕਰ ਦਿੱਤਾ ਗਿਆ ਮੇਰਾ ਖਿਆਲ ਹੈ ਕਿ ਉਹ ਵੀ ਜਿਹੜੀ ਹੈ ਕਿ ਸਾਡੇ ਜਿਹੜੇ ਲੀਡਰ ਮੇਰੇ ਖਿਆਲ ਲੋਕਾਂ ਪ੍ਰਤੀ ਇਹਦੇ ਕੋ ਸਰਦ ਨੇ ਵੀ ਐਡੀ ਵੱਡੀ ਤਰਾਸਦੀ ਆ ਤੇ ਅਸੀਂ ਉਹਨਾਂ ਦੀ ਗੱਲ ਕਰੀਏ ਉੱਥੇ ਆਪ ਆਪਣੀ ਰਾਜਨੀਤੀ ਇੱਕ ਦੂਜੇ ਦੇ ਖਿਲਾਫ ਇਲਜ਼ਾਮबाजी ਕਰਕੇ ਤੇ ਉਹ ਜਿਹੜਾ ਇਹ ਦੋ ਦਿਨ ਦੇ ਚੁੱਕ ਕਿੰਨਾ ਪੈਸਾ ਮੇਰਾ ਖਿਆਲ ਹੈ ਕਿ ਜੋ ਸ਼ੈਸ਼ਨ ਤੇ ਲਾਉਣਾ ਸੀ ਉਹ ਹੜਪ ਪ੍ਰਭਾਵਤ ਲੋਕਾਂ ਤੇ ਲਾਇਆ ਜਾਂਦਾ ਤੇ ਉਹ ਉਹ ਵਧੀਆ ਹੁੰਣਾ ਸੀ 2027 ਬਾਅਦ ਪੰਜਾਬ ਦੇ ਇਸ ਬਾਡੀ ਦੀਆਂ ਤਿਆਰੀਆਂ ਜੀ ਲੋੜ ਲੜਨ ਦੀ ਹਾਂ ਜੀ ਅਸੀਂ ਇੱਜੇ ਦਿਨ ਰਾਤ ਲੱਗੇ ਹੋਏ ਹਾਂ ਅਸੀਂ ਪੂਰਨ ਤੌਰ ਤੇ ਆਪਣੀ ਪਾਰਟੀ ਅਸੀਂ ਸਾਰੇ ਜ਼ਿਲ੍ਹਿਆਂ ਚ ਕਾਫਟ ਕਰਤੀ ਉਹਨੂੰ ਅੱਗੇ ਹੋਰ ਵਧਾ ਰਹੇ ਹਾਂ ਚੰਗੇ ਚੰਗੇ ਲੋਕ ਸਾਡੇ ਨਾਲ ਜੁੜ ਰਹੇ ਆ ਤੇ ਅਸੀਂ ਇਹ ਚੀਜ਼ ਹੈ ਕਿ 2027 ਚ ਪੂਰੀ ਦਾ ਇਲੈਕਸ਼ਨ ਸਾਹਮਣੇ ਦੇਖੇ ਚੁਣਨਾ ਕਰਾਂਗੇ ਹਾਂ 2027 ਚ ਅਸੀਂ ਇਲੈਕਸ਼ਨ ਲੜਾਂਗੇ ਜੀ ਤਿਆਰੀਆਂ ਅਛਾ ਇੱਕ ਬਾਬਾ ਬੜਾ ਸਰਗਰਮ ਹੋਇਆ ਜਿਹੜੇ ਕੁੜੇ ਨਾਲ ਕੋਲੀਆਂ ਨਾਤੇ ਜਾ ਕੇ ਕਿਸੇ ਨੂੰ ਨੰਬਰ ਕਹਿੰਦਾ ਕਰੀ ਵੰਸਾਰ ਆਇਆ ਨੇ ਤੁਸੀਂ ਇਹਨੂੰ ਕਿੰਦਾ ਦੇਖਦੇ ਨਹੀਂ ਅਸੀਂ ਇਹ ਤੇ ਜੀ ਹੈ ਕਿ ਇਹ ਵਿੱਚ ਉਹ ਬਾਬਾ ਬਾਬਾ ਜੀ ਆਪ ਦੇ ਸੰਗਤ ਆਇਆ ਜਿਹੜੇ ਲੋਕ ਨੂੰ ਮਿਲ ਰਹੇ ਆ ਉਦੇ ਵਾਸਤੇ ਕਿਉਂਕਿ ਇੱਥੇ ਕੋਈ ਵੀ ਆਜ਼ਾਦ ਹੈ ਇਸ ਕਰਕੇ ਮੇਰੇ ਖਿਆਲ ਹੈ ਕਿ ਬਾਬਿਆਂ ਨੂੰ ਵੀ ਆਪਣੀ ਜਿਹੜੀ ਡਿਊਟੀ ਹੈ ਉਹਨਾਂ ਦੀ ਜਿਹੜੀ ਉਹਨਾਂ ਨੂੰ ਉਹ ਕਰਨੀ ਚਾਹੀਦੀ ਜਿਹੜੇ ਰਾਜਨੀਤਿਕ ਲੋਕ ਹੈ ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਸਮਝਣੀ ਚਾਹੀਦੀ ਆ ਇਸ ਕਰਕੇ ਜਿਹੜਾ ਮੇਰੇ ਖਿਆਲ ਹੈ ਕਿ ਜੋ ਡੇਰਾਵਾਦ ਰਿਹਾ ਪੰਜਾਬ ਚ ਉਹ ਉਹਦੇ ਨਾਲ ਵੀ ਇਸ ਖਾਸ ਕਰਕੇ ਸਿੱਕੀ ਨੂੰ ਕਾਫੀ ਬੁਝੇ ਰਹੇ 2027 ਵਿੱਚ ਜੰਮੀਰਾਵਾਲ ਖਤਮ ਕਰੋਗੇ ਜੇ ਮੰਗੋਂ ਪਾਰਟੀ ਦਾ ਡੁੱਪਰ ਦੇ ਸਾਹਮਣੇ ਆਉਗੇ ਆਹਦਾ ਸਭਾ ਜੀ ਤੁਹਾਡਾ ਗਰਮੀ ਦੀ ਕੀ ਉਹਦਾ ਰੋਲ ਹੋ ਕਾ ਡੇਰੇਵਾਦ ਤੁਤੀ ਲੱਗਦਾ ਤੁਹਾਨੂੰ ਇਹ ਪੰਥਕ ਸਰਗਰਮੀਆਂ ਦੇ ਵਿੱਚ ਉਸ ਪਛਤਾਵੇ ਮੇਰੇ ਕੀ ਗਏ ਮੈਂ ਇਹ ਤੇ ਮੇਰਾ ਖਿਆਲ ਹੈ ਕਿ ਜਿਨ੍ਹਾਂ ਨੂੰ ਮਿਲੇ ਉਹ ਹੀ ਦੱਸ ਸਕਦੇ ਸਾਡੇ ਵਿੱਚ ਕੋਈ ਹੋਜੀ ਵਿਚਾਰ ਹੋਊਗੀ ਤੇ ਫਿਰ ਅਸੀਂ ਸੋਚਾਂਗੇ ਕਿ ਉਹ ਪੰਥਕ ਸਰਗਰਮੀਆਂ ਜਿਹੜਾ ਪੰਥ ਚ ਕੀ ਹਿੱਸਾ ਪਾਉਣਾ ਚਾ ਰਹੇ ਆ ਪੰਥ ਜਿਹੜਾ ਕੋਈ ਨੁਕਸਾਨ ਹੋਇਆ ਹੋਊਗਾ ਕਿੱਦਾਂ ਘਟਾਉਣਾ ਚਾ ਰਹੇ ਆ ਆਪਾਂ ਦੇ ਰਿਆਂ ਦੀ ਆਪਾਂ ਲੱਭਦੇ ਦੇ ਰਿਆਂ ਨੂੰ ਖਤਮ ਕਰੋਗੇ ਕਿ ਨਹੀਂ ਕਰੋਗੇ ਦੇ ਰੇ ਦੇ ਸਾਡੇ ਲਈ ਬਹੁਤ ਵੱਡਾ ਚੈਲੰਜ ਹੈ ਜੀ ਦੇਰੇ ਦੇਖੋ ਜੇ ਦੇਰਿਆਂ ਨੇ ਬਹੁਤ ਵੱਡਾ ਨੁਕਸਾਨ ਕੀਤਾ ਉਥੇ ਦੇਰਿਆਂ ਚ ਕੀ ਕੀ ਵਾਪਰਦਾ ਕਈਆਂ ਦੇ ਦੇਰਿਆਂ ਦੀਆਂ ਹੁਣ ਜੋ ਆਪਣਾ ਸਿਰਸੇ ਵਾਲਾ ਦੇਰਾ ਸੀ ਉੱਚੋ ਕੀ ਕੁਝ ਨਿਕਲਿਆ ਇਦਾਂ ਹੀ ਹੋਰ ਵੀ ਜਿਹੜੇ ਦੇਰੇ ਆ ਪਿਛੇ ਦੇ ਕੋਲ ਜਾਣੇ ਲੱਗੇ ਸੀ ਉਥੋਂ ਵੀ ਕੋਈ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਮੇਰੇ ਖਾਲਾ ਇਹ ਬਹੁਤ ਕੁਝ ਗਲਤ ਹੋ ਰਿਹਾ ਇਸ ਕਰਕੇ ਉਹਨਾਂ ਤੇ ਸਾਰਿਆਂ ਤੇਾਨੂੰ ਇਕੱਠੇ ਹੋ ਕੇ ਸੋਚ ਵਿਚਾਰ ਕਰਕੇ ਕਿਉਂਕਿ ਸਿੱਖੀ ਇੱਕ ਬਹੁਤ ਵਧੀਆ ਜੀਵਨ ਜੀਣਾ ਚਾਹਿਆ ਸਾਰਿਆਂ ਨੂੰ ਉੱਥੋਂ ਹੀ ਬਤ ਸੇਦ ਲੈ ਕੇ ਵਧੀਆ ਜੀਵਨ ਜੀਣਾ ਚਾਹੀਦਾ ਦੇ ਰਿਆਂ ਦੀ ਛੋਟੇ ਕੱਪੇ ਦੇ ਲੋਗ ਜੇ ਸਰਦਾਰ ਜਿਹੜੇ ਚਲੇਗੇ ਨੇ ਆ ਆਨੂੰ ਵਾਪਸ ਤੇ ਧਰਮ ਦੇ ਇਹਨਾਂ ਵਾਪਸ ਲਿਉਣ ਦੀ ਕਰ ਰਹੀ ਕੋਸ਼ਿਸ਼ ਕਰ ਰਹੀ ਇਹ ਨਹੀਂ ਇਹ ਮੇਰਾ ਹਾਪੀ ਤੋਂ ਲਾਣੇ ਗਿਆ ਕਿ ਨਹੀਂ ਲੈ ਕੇ ਆਵਾਂਗੇ ਵਾਪਸ ਲੈ ਕੇ ਆਵਾਂ ਨਹੀਂ ਇਹ ਤੇ ਸਾਰਿਆਂ ਦੀ ਇੱਛਾ ਹੈ ਕਿ ਜਿਨ੍ਹਾਂ ਨੂੰ ਕੋਈ ਧੋਖੇ ਨਾਲ ਜਾਂ ਕੋਈ ਲਾਲਚ ਦੇ ਕੇ ਆਪਣੇ ਧਰਮ ਤੋਂ ਤੋੜਿਆ ਜਾਂਦਾ ਹੈ ਇੱਕ ਵੈਸੇ ਵੀ ਗੈਰਕਾਨੂੰਨੀ ਹੈ ਇੱਕ ਗੈਰ ਵੈਸੇ ਵੀ ਗੈਰ ਇਨਸਾਨੀਆ ਧਿਆ ਤੇ ਉਹ ਜਿਉਂ ਕਿ세 ਦੀ ਆਪਾਂ ਕੋਈ ਲੋੜ ਪੂਰੀ ਕਰਕੇ ਉਹਨੂੰ ਦਾ ਧਰਮ ਖਰੀਦਣ ਦੀ ਕੋਸ਼ਿਸ਼ ਕਰੀਏ ਤੇ ਉਹ ਸਹੀ ਨਹੀਂ ਗੀ ਗੱਲ ਠੀਕ ਹੈ ਕੋ ਲੋ ਤੇ ਜੇ ਅਗਰ ਆਪਣੀ ਮਰਜ਼ੀ ਨਾਲ ਕੋਈ ਜਾ ਰਿਹਾ ਤੇ ਉਹਨੂੰ ਰੋਕਿਆ ਵੀ ਨਹੀਂ ਜਾਣਾ ਚਾਹੀਦਾ ਪਰ ਕਿਸੇ ਨੂੰ ਲੋਭ ਲਾਲਚ ਦੇ ਕੇ ਕਿਸੇ ਨੂੰ ਕੋਈ ਇਹੋ ਜਿਹਾ ਚੱਲ ਜਾਈ ਕੋਈ ਵਾਲ ਕੱਟੇ ਵਾਲਾ ਤੇ ਜਾਨੀਦਾ ਸਰਦਾਰ ਜਿਹਨੇ ਪਬਲੀ ਕੰਨੀ ਆ ਉਹ ਜਾ ਕੇ ਸਟੇਜ ਦੇ ਉੱਤੇ ਚੜ੍ਹਦਾ ਵੱਜ ਰਿਹਾ ਹੈ ਜਾਨਾ ਪੂਰਾ ਤੁਸੀਂ ਕਰਦੇ ਕਰੋਗੇ ਗਾਣਾ ਆਉਣ ਵਾਲਾ ਜੀ ਇਹ ਤੇ ਮੇਰਾ ਖਿਆਲ ਹੈ ਕਿ ਸਾਡੇ ਵਾਸਤੇ ਇਸ ਜਿਹੜੀਆਂ ਸਾਡੀਆਂ ਸੰਸਥਾਵਾਂ ਜਿਹੜੇ ਸਾਡੇ ਬڑے ਮੁੱਖੀ ਰਹੇ ਆ ਜਿਹੜੇ ਆਪਣੇ ਆਪ ਨੂੰ ਪੰਥਕ ਦਾ ਪੰਥਕ ਪਹਿਰੇਦਾਰੀ ਦਾ ਕੂਕਾੁੰਦੇ ਰਹੇ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਇਹੋ ਜਿਹੇ ਹਾਲਾਤ ਕਿਉਂ ਪੈਦਾ ਹੋ ਗਏ ਕਿ ਜਿਹੜੇ ਪਦਾਂ ਵਾਲਿਆਂ ਨੇ ਦੂਜਿਆਂ ਨੂੰ ਵੋਟ ਤੇ ਲਿਆਉਣਾ ਸੀ ਉਹ ਆਪ ਹੀ ਕਿਉਂ ਦਰਮੁਸਤ ਰੁਪਇਆ ਇਸ ਕਰਕੇ ਮੇਰਾ ਖਿਆਲ ਹੈ ਕਿ ਇਹ ਸਵਾਲ ਜਿਹੜੇ ਆ ਜਿਨ੍ਹਾਂ ਨੇ ਬੜਾ ਲੰਮਾ ਸਮਾਂ ਇਹ ਸਾਡੀਆਂ ਧਾਰਮਿਕ ਸੰਸਥਾਵਾਂ ਤੇ ਕਬਜ਼ੇ ਪیداری ਰੱਖੀ ਆ ਉਹ ਉਹਨਾਂ ਉਹਨਾਂ ਨੂੰ ਪੁੱਛਿਆ ਜਾਣਾ ਚਾਹੀਦਾ ਵੀ ਇਹ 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 ਹਾਲਾਤਾਂ ਦੇ ਜ਼ਿੰਮੇਵਾਰ ਕੌਣ ਹੈ ਪਰ ਜੀ ਇੱਕ ਜਿਹੜੇ ਬੈਨਿਓਫਿਸ ਤੋਂ ਹੀ ਮਿਲਿਆ ਉਹ ਕੰਮਦਾਰਾਂ ਨੂੰ ਵਿਸ਼ਵਾਸ ਰੱਖਦੇ ਕਿ ਜਨਾਬ ਜਸ਼ਨ ਅਸਾਂ ਨੇ ਇੱਕ ਗੱਲ ਉਪਦੇ ਕਿ ਆ ਕਿ ਗੱਲਬਾਤ ਹੋਣੀ ਹੈ ਵੀ ਉਹਨਾਂ ਦੀਆਂ ਉਹ ਗੱਲਬਾਤ ਦੇ ਵਿੱਚ ਰੱਖਦੇ ਨੇ ਕਿ ਵਿਸ਼ਵਾਸ ਰੱਖਦੇ ਨੇ ਕਿ ਗੱਲਬਾਤ ਹੋਣੀ ਚਾਹੀਦੀ ਆ ਦੀ ਪੰਪਤੀ ਇਟਾ ਜੇ ਉਸ ਪਾਸੇ ਜਿਹੜੀ ਹੁੰਦੀ ਆ ਤਾਂ ਤੁਹਾਨੂੰ ਵੀ ਲੱਗਦਾ ਕਿ ਕੇਂਦਰ ਸਰਕਾਰ ਦੇ ਨਾਲ ਗੱਲਬਾਤ ਹੋਣੀ ਚਾਹੀਦੀ ਜਿਵੇਂ ਤੁਸੀਂ ਅਮਰਪਾਲ ਨਾਲ ਤੇ ਮਾਮਲੇ ਦੇ ਵਿੱਚ ਜਾਂ ਹੜਾ ਦੇ ਵਿੱਚ ਜਦੋਂ ਗੱਲ ਕੀਤੀ ਪਰ ਉਹਨਾਂ ਨੇ ਨਾ ਤੇ ਪ੍ਰੋਬਲਮ ਦੀ ਉਲਟਾ ਰੱਦ ਕਰਤੀ ਤਾਂ ਇਹ ਇਹ ਚੀਜ਼ਾਂ ਜਿਹੜੀਆਂ ਨੇ ਇੱਕ ਗੱਲਬਾਤ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਕ੍ਰੀਏਟ ਹੋਏਗੀ ਕਿ ਉਹ ਚਾਹੁੰਦੇ ਕੇਂਦਰ ਨਾਲ ਗੱਲ ਨਹੀਂ ਮੀਰੇ ਕੋਲ ਜਿਸ ਤਰ੍ਹਾਂ ਤੁਹਾਨੂੰ ਹਰ ਗੱਲ ਦੇ ਜਵਾਬ ਮਿਲ ਜਾਂਦਾ ਤਾਂ ਇਹ ਇਹ ਚੀਜ਼ ਤੁਹਾਡੇ ਆਪ ਦੇ ਵਿੱਚ ਕੀੜਾ ਹੁੰਦੇ ਮੇਰੇ ਖਿਆਲ ਹੈ ਕਿ ਗੱਲਬਾਤ ਕਰਨੀ ਕੋਈ ਦਨਾ ਨਹੀਂਗਾ ਪਰ ਗੱਲਬਾਤ ਕਾਦੇ ਵਾਸਤੇ ਕੀਤੀ ਜਾ ਰਹੀ ਹੈ ਉਹ ਕੋਈ ਕੌਮ ਦੇ ਹਿੱਤ ਚ ਕੀਤੀ ਜਾ ਰਹੀ ਹੈ ਜੇ ਉਹਨਾਂ ਦੀ ਜਾ ਰਹੀ ਹੈ ਕਿ ਕੌਮ ਦੇ ਜੋ ਮਸਲੇ ਆ ਉਹਨਾਂ ਨੂੰ ਹੱਲ ਕਰਵਾਇਆ ਜਾਣਾ ਚਾਹੀਦਾ ਬੰਦੀ ਸਿੰਘਾ ਨੂੰ ਰਿਹਰਤ ਰੋਾਇਜਨ ਚਾਹੀਦਾ ਪੰਜਾਬ ਦੇ ਹੱਕਾਂ ਹੁਕਮਾਂ ਲਈ ਉਹ ਆਪਣੀ ਜਿਹੜੀ ਜਾਰੀ ਨੂੰ ਵਰਤਿਆ ਜਾਣਾ ਚਾਹੀਦਾ ਤੇ ਉਹਦਾ ਤੇ ਸਵਾਗਤ ਹੈ ਤੇ ਜੋ ਕੋਈ ਆਪਣੇ ਨਿਜੀ ਲਾਭ ਲਈ ਕੋਈ ਜਾਰੀ ਰਸਤਾ ਤੇ ਮੇਰੇ ਖਿਆਲ ਉਹ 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 ਉਹਦਾ ਕੋ ਫਾਇਦਾ ਨਹੀਂ ਕਰੋਂਗੇ ਜਿਹੇਦਾਰ ਭਾਈ ਜਗਤਾਰ ਸਿੰਘ ਹਵਾਰਾ ਜੀ ਦੀ ਮਾਤਾ ਜੀ ਇਸ ਟਾਈਮ ਦੇ ਜੀ ਧਰਤ ਦੇ ਕਹਿਣ ਕਿ ਆਪਣੇ ਪੁੱਤਰ ਨੂੰ ਮਿਲਣ ਦੀ ਇੱਛਾ ਜ਼ਾਹਿਰ ਕੀਤੀ ਹੈ ਉਸ ਦੇ ਬਾਰੇ ਤੁਸੀਂ ਉਹਨਾਂ ਦੇ ਉਹਨਾਂ ਦੀ ਮਾਤਾ ਜੀ ਨੂੰ ਅਸੀਂ ਵੀ ਮਿਲ ਕੇ ਆਏ ਆ ਤੇ ਇਹ ਦੇਖੋ ਕਿ ਸਾਡੇ ਨਾਲ ਕਿੱਡਾ ਤਕਵਾ ਹੋ ਰਿਹਾ ਕਿ ਇਹੋ 부ਜੁਰਗ માતા ਪਤਨੀ ਉਹਦੇ ਕਦੋਂ ਸਵਾਸ ਪੂਰੇ ਹੋ ਜਾਣ ਉਹਦੀ ਇੱਛਾ ਜਿਹੜੀ ਆ ਇਹ ਆਪਣੇ ਪੁੱਤਰ ਨੂੰ ਮਿਲਦੀ ਆ ਜਿਹੜਾ ਕਿ ਬੜੇ ਲੰਮੇ ਸਮੇਂ ਤੋਂ ਇਹ ਜਿਹੜੇ ਸਾਡੇ ਬਹੁਤ ਵੱਡੇ ਵੱਡੇ ਕ੍ਰਿਮੀਨਲ ਬੰਦੇ ਉਹਨਾਂ ਨੂੰ ਤੇ ਪਤਾ ਨਹੀਂ ਕਦੋਂ ਪ੍ਰੋਲਾਂ ਦਿੱਤੀਆਂ ਜਾ ਰਹੀਆਂ ਸਾਡੇ ਬੰਦਿਆਂ ਨੂੰ ਜਿਹੜਾ ਕਿ ਇਹ ਆਖਰੀ ਟਾਈਮ ਤੱਕ ਵੀ ਮਿਲਣ ਵਾਸਤੇ ਕੋਈ ਮੌਕੇ ਨਹੀਂ ਨਹੀਂ ਦਿੱਤਾ ਜਾ ਰਿਹਾ ਇਹ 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 ਤੋਂ ਹੀ ਬਗਾਨਗੀ ਦੀ ਭਾਵਨਾ ਹੈ ਕਿ ਸਾਡੇ ਨਾਲ 2 ਨੰਬਰ ਦਾ ਦਸ਼ਹਿਰੀਆਂ ਦਾ ਸਲੂਕ ਕੀਤਾ ਜਾ ਰਿਹਾ ਸਾਡੇ ਨਾਲ ਕੋਈ ਕਾਨੂੰਨ ਕਾਇਦੇ ਵਾਲੀ ਗੱਲ ਨਹੀਂ ਕੀਤੀ ਜਾ ਰਹੀ ਹੁਣ ਜਿਵੇਂ ਰਾਜਵਾਨਾ ਦੇ ਕੇਸ ਦੇ ਵੀ ਦੁਬਾਰਾ ਤੋਂ ਖੋਲਿਆ ਜਾ ਰਿਹਾ ਕਿ ਉਹ ਉਹਨੂੰ ਕਿਸੇ ਪਾਸੇ ਲਾਇਆ ਨਹੀਂ ਜਾ ਰਿਹਾ ਇਸ ਕਰਕੇ ਮੇਰੇ ਖਿਆਲ ਹੈ ਕਿ ਇਹ ਜਿਹੜੀਆਂ ਸਾਡੇ ਕੌਮ ਨਾਲ ਬਹੁਤ ਵੱਡੇ ਧੱਕਾ ਹੋ ਰਿਹਾ ਇਹਦਾ ਇਹਦਾ ਅਸੀਂ ਵਿਰੋਧ ਕਰਦੇ ਹਾਂ ਅਸੀਂ ਉਹਦਾ ਸਮਰਥਨ ਕਰਦੇ ਹਾਂ ਕਿ ਉਹਨਾਂ ਉਹਨਾਂ ਨੂੰ ਮੜਾਇਆ ਜਾਣਾ ਚਾਹੀਦਾ ਤੇ ਪਹਿਲੀ ਗੱਲ ਤੋਂ ਉਹਨਾਂ ਦਾ ਬਹੁਤ ਲੰਮਾ ਸਮਾਂ ਉਹਨਾਂ ਨੇ ਜੇਲਾ ਚ ਜਗਜਾਰ ਲਿਆ ਆਪਣੀਆਂ ਸਜ਼ਾਵਾਂ ਤੋਂ ਵੱਧ ਸਮਾਂ ਕੱਟ ਲਿਆ ਇਸ ਕਰਕੇ ਉਹਨਾਂ ਨੂੰ ਰਿਹਾ ਕੀਤਾ ਜਾਣਾ ਚਾਹੀਦਾ ਜੇ ਰਿਹਾ ਨਹੀਂ ਤਾਂ ਉਹਨਾਂ ਨੂੰ ਪ੍ਰੋਲ ਦੇਣੀ ਚਾਹੀਦੀ ਹੈ ਉਹਨਾਂ ਨੂੰ ਆਪਣੇ ਪਰਿਵਾਰਾਂ ਨਾਲ ਮਿਲਣ ਵਾਸਤੇ ਜਿਦਾਂ ਦੂਜਿਆਂ ਨੂੰ ਤੁਸੀਂ ਦੇ ਰਹੇ ਉਹਨਾਂ ਨੂੰ ਵੀ ਦੇ ਰਹੋ